ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜਾ ਟਾਈਮ ਹੈਗਾ ਮਾਰਨਿੰਗ ਦਾ ਗਾ, ਤੇ ਗੋਹਾ ਸਿੱਟ ਲਿਆ, ਮੱਝਾਂ ਮੁੱਝਾਂ ਬੰਨ੍ਹ ਦਿੱਤੀਆਂ ਨੇਗੀਆਂ, ਤੇ ਬਾਕੀ ਹਜੇ ਆਪਣਾ ਕੱਚਾ ਵਿਹੜਾ ਰਹਿ ਗਿਆ, ਇੱਧਰੋਂ ਝਾੜੂ ਲੱਗ ਗਿਆ ਤੇ ਬਹੁਤ ਸਾਰੇ ਕੰਮ ਕਰ ਲਏ। ਜਿਵੇਂ ਜਿਵੇਂ ਹਨਾ ਟਾਈਮ ਹੁੰਦਾ, ਉਵੇਂ ਉਵੇਂ ਕੰਮ ਸੋਭਾ ਦਿੰਦੇ ਨੇਗੇ। ਤੇ ਮੈਂ ਇੱਧਰ ਮਲਾਈ 'ਚ ਮਧਾਣੀ ਵੀ ਲਾ ਲਈ, ਕਦੇ ਮੈਂ ਦੁਪਹਿਰੇ ਵੀ ਲਾ ਲੈਂਦੀ ਹਾਂ, ਪਰ ਦੁਪਹਿਰੇ ਵਾਲਾ ਟਾਈਮ ਜਿਹੜਾ ਹੈਗਾ ਉਹ ਮੇਰਾ ਬਿਲਕੁਲ ਗਲਤ ਹੈਗਾ। ਮਧਾਣੀ ਤਾਂ ਸਵੇਰ ਵੇਲੇ ਵਧੀਆ ਲੱਗਦੀ ਆ। 5 ਵਜੇ ਦਾ ਦੁੱਧ ਰਿੜਕਿਆ ਪਿਆ ਗਾ, ਕਿਉਂਕਿ ਫਿਰ ਉਹ ਬਾਅਦ ਮੈਂ ਕੈਂਪਰ ਕੁੰਪਰ ਭਰੇ, ਧਾਰਾਂ ਕੱਢੀਆਂ ਦੋਨਾਂ ਮੱਝਾਂ ਦੀਆਂ ਹਨਾ। ਇੱਕ ਮੱਝ ਆਪਣੀ ਇੱਕ ਡੰਗ ਪੈ ਗਈ ਹੈ ਬਿਮਾਰ ਹੋ ਕੇ। ਚਲੋ ਉਹਦਾ ਟਾਈਮ ਵੀ ਇੱਕ ਡੰਗ ਪੈਣ ਦਾ ਸੀ ਹੁਣ। ਤੇ ਮਧਾਣੀ ਆਪਾਂ ਰਿੜਕ ਲਈ ਸੀਗੀ, ਦੁੱਧ ਮਧਾਣੀ ਲਾ ਦਿੱਤੀ ਸੀ। ਹੁਣ ਆਪਣਾ ਦੁੱਧ ਹੈ ਜਿਹੜਾ ਘਿਓ ਆ, ਉਹ ਆਪਾਂ ਕੱਢ ਲਵਾਂਗੇ। ਅੱਜ ਮਾਂ ਪੁੱਤਾਂ ਨੇ ਜਾਣਾ, ਸਭ ਨੂੰ ਕਾਹਲੀ, ਆਪੋ ਆਪਦੇ ਕੰਮ ਸਾਰੇ ਨਿਬੇੜੀ ਜਾਂਦੇ ਨੇਗੇ। ਬੀਬੀ ਰੋਟੀ ਬਣਾ ਰਹੀ ਹੈਗੀ, ਕਿਉਂਕਿ ਮੇਰੀ ਮਸ਼ੀਨ ਖਰਾਬ ਹੋ ਰਹੀ। ਇਹ ਨਹੀਂ ਹੈਗੇ ਖਾਕੀ।
ਮੰਮੀ ਖਾਕੀ ਕਹਿੰਦੀ ਆ, ਰੰਗ ਹੋਰ ਹੈ ਕੋਈ। ਮੰਮੀ ਹਰ ਇੱਕ ਨੂੰ ਖਾਕੀ ਕਹਿੰਦੀ ਆ।
ਤੇ ਇਹ ਪੂਰੀਆਂ ਬਾਹਾਂ ਦੇ ਨੇ, ਅੱਧੀਆਂ ਬਾਹਾਂ ਨੇ ਜਿਹੜੇ ਹੁਣ ਸਿਲਾਈ ਕਰਾਏ ਨੇ। ਤੇ
ਇਹ ਸਾਰੇ ਹੈਂਗਰ ਕੱਢ ਕੇ ਲਿਆ ਕੇ ਦਿਖਾ ਦੇ ਕਿਰਨ।
ਯਾਰ ਮੋਬਾਈਲ ਫੜ ਲੈ ਸੁਖਮੋ, ਗੁਰਮਨ ਨੂੰ ਪਤਾ ਹੈ, ਜਾਂ ਗੁਰਮਨ ਉਹਦੇ ਲਾ ਕੇ ਲਿਆ ਪੁੱਤ।
ਮੈਂ ਤਾਂ ਭੁੱਲ ਗਈ।
ਪਰਸੋਂ ਤਾਂ ਮੈਂ ਪ੍ਰੈਸ ਕਰਕੇ ਧਰੇ ਨੇ ਉਹ। ਇਹ ਉਹਦੇ ਲਾ ਕੇ ਲਿਆਉਂਦੀਆਂ ਨੇ, ਕਰਾ ਲਾ ਕਰ ਦੇਣਗੀਆਂ। ਤੇ ਅੱਜ ਜਾਣਾ ਮਾਂ ਪੁੱਤਾਂ ਨੇ, ਸਾਡੇ ਸਕਿਆਂ ਦੇ ਮਰਗਤ ਹੋ ਗਈ ਹੈ, ਫੁੱਲ ਨੇ ਮਾਤਾ ਦੇ। ਹੈਗੇ ਤਾਂ ਵੱਡੀ ਉਮਰ ਦੇ ਸੀ, ਚਾਹੇ ਵੱਡੀ ਉਮਰ ਦੇ ਨੇ ਹਨਾ, ਘਰ ਦਾ ਜੀ ਜੋ ਚਲਿਆ ਜਾਂਦਾ ਫਿਰ ਦੁੱਖ ਸੁੱਖ ਤਾਂ ਜਾਣਾ ਹੀ ਹੁੰਦਾ ਗਾ। ਫੁੱਲਾਂ ਤੇ ਜਾਣਗੇ ਕੰਮ ਕਰਕੇ, ਜਾਣੀ ਕਿ ਹੁਣ ਜਾਣਗੇ, ਪਹਿਲਾਂ ਜਮਾ ਸਕੇ ਨੇ ਸਾਨੂੰ ਤੇ ਕੰਮ ਧੰਦਾ ਕਰਾਉਣਗੇ। 7 ਵਜੇ ਨੂੰ ਵਗ ਜਾਣਗੇ, ਹਜੇ ਤਾਂ 6:15 ਦਾ ਟਾਈਮ ਹੋਇਆ ਗਾ। ਸਰਦਾਰ ਜੀ ਨਹਾਉਣ ਗਏ ਹੋਏ ਨੇਗੇ, ਪਹਿਲਾਂ ਮੇਰੇ ਨਾਲ ਧਾਰਾਂ ਕਢਾਈਆਂ ਨੇ। ਤੋਕੜ ਹੋਈ ਪਈ ਆ ਮੱਝ, ਉਹਦੇ ਮੂਹਰੇ ਖੜ ਕੇ ਕਢਾਉਣ ਪਈ। ਜਿਹੜੀ ਸੱਜਰ ਆ ਉਹ ਤਾਂ ਮੈਂ ਚੋ ਲੈਂਦੀ ਆਂਗੀ, ਤੋਕੜ ਮੱਝ ਚਵਾਉਣੀ ਪੈਂਦੀ ਆ, ਉਹ ਲੱਤਾਂ ਜਿਹੀਆਂ ਮਾਰੀ ਜਾਂਦੀ ਰਹਿੰਦੀ ਆ ਫਿਰ। ਲਓ ਜੀ, ਆਪਾਂ ਘਿਓ ਕੱਢ ਕੇ ਐਨੇ ਦੁੱਧ ਨੂੰ ਉਬਾਲੀ ਆਈ ਪਈ ਐ ਨੇ। ਮੈਂ ਆਖਿਆ ਮੈਂ ਦੁੱਧ ਕੋਲ ਤਾਂ ਮੈਨੂੰ ਵੈਸੇ ਹੀ ਖੜਨਾ ਪਊ, ਤੇ ਮੈਂ ਮਧਾਣੀ ਲਾ ਦੇਣੀ ਆ ਕਿ ਓਨੇ ਚਿਰ ਚ ਮੈਂ ਦੁੱਧ ਕੋਲ ਖੜੀ ਆ, ਜਿੰਨਾ ਚਿਰ ਉਬਾਲੀ ਆਉਂਦੇ ਆਉਂਦੇ। ਦੇਖਾਂ, ਹਾਂ।
ਤੇ ਇਸ ਤਰ੍ਹਾਂ ਆਪਾਂ ਘਿਓ ਕੱਢ ਲਵਾਂਗੇ, ਫਿਰ ਗੁਰਮਨ ਬਣਾ ਦੂਗੀ ਘਿਓ, ਮੈਂ ਆਪਦਾ ਹੋਰ ਕੰਮ ਕਰ ਲੂੰ। ਪਈ ਰਹਿਣ ਦੇ ਪ੍ਰਭਲੀਨ ਨੂੰ ਤਾਂ ਹਜੇ ਨਹਾ ਲੂ, ਕੋਈ ਨਾ, ਪਈ ਰਹਿਣ ਦੇ। ਸਰਦਾਰ ਜੀ ਨਹਾਉਣ। ਹਾਏ, ਮੇਰਾ ਕੱਚਾ ਵਿਹੜਾ ਰਹਿੰਦਾ, ਧੁੱਪ ਚੜ੍ਹ ਗਈ ਅੱਜ ਤਾਂ। ਮਾੜੇ ਟਾਈਮ ਤਾਂ 6:15 ਦਾ ਹੀ ਹੋਇਆਗਾ, ਜਿਹੜਾ ਧੁੱਪ ਆ ਨਾ ਜਬੜੀ ਊਂ ਹੀ ਆ ਜਾਂਦੀ ਚੜ੍ਹਦੀ। ਤੇ ਹਜੇ ਮੈਂ ਚਾਹ ਪੀਣੀ ਹੈਗੀ। ਚਲੋ ਜੀ, ਆਪਾਂ ਘਿਓ ਕੱਢ ਲਈਏ, ਬਾਅਦ ਚ ਮਿਲਦੇ ਹਾਂ। ਲੋ ਜੀ, ਅੱਜ ਤਾਂ ਦੁਪਹਿਰਾ ਆ ਗਿਆ, ਸੰਭਰਨ ਨੂੰ ਵੀ ਵਿਹਲਾ ਰਹਿ ਗਿਆ ਬਾਹਰ ਤੱਕ ਤਾਂ। ਤੂੰ ਮੱਝ ਟਾਈਮ ਲਵਾ ਦਿੰਦੀ ਉਹ ਤੋਕੜ ਜੀ। ਕਬਾੜੀਏ ਤੋਂ ਆਹ ਕਬਾੜ ਚੁਕਾਉਣਾ ਇਕੱਠਾ ਕਰਿਆ ਪਿਆ ਸੂੜ ਵਾੜਾ, ਪਾਟੀਆਂ ਪੁਰਾਣੀਆਂ ਬੋਰੀਆਂ ਹੋਰ। ਕੂੜਾ ਤਾਂ ਹੁੰਦਾ ਨਹੀਂ ਵਿਹੜੇ ਚ, ਐਂ ਜਿਹਾ ਹੋ ਜਾਂਦਾ ਵੀ ਸੰਭਰਤਾ ਹਨਾ, ਕੂੜਾ ਤਾਂ ਹੁੰਦਾ ਨੀ। ਪੁੱਤ ਗੌਰ ਰੱਖੀਂ, ਦੁੱਧ ਨਾ ਨਿਕਲ ਜੇ। ਉਦੋਂ ਬਾਅਦ ਘਿਓ ਧਰਨਾ ਹੈਗਾ। ਭੈਣਾਂ ਕਹਿੰਦੀਆਂ ਛੋਟੇ ਮਾਂਜੇ ਨਾਲ ਸੰਭਰ ਲਿਆ ਕਰੋ ਵਿਹੜਾ। ਇਹ ਕਿਹੜਾ ਜੀ ਪੱਕਾ ਹੈਗਾ ਵੀ ਆਪਾਂ ਇਹ ਤੋਂ ਰੇਤਾ ਹੂੰਝਣਾ, ਇਹ ਤਾਂ ਉੱਤੋਂ ਉੱਤੋਂ ਕੂੜਾ ਹੂੰਝ ਲੈਣੇ ਆਂਗੇ। ਇਹ ਤਾਂ ਕੱਚਾ ਕੱਚਾ, ਛੋਟੇ ਮਾਂਜੇ ਨਾਲ ਨਾ ਵਿਹੜਾ ਹੋਰ ਵੀ ਪੱਟਿਆ ਜਾਊ। ਬਾੜੀ ਵੀ ਰਮਾਉਣ ਵਾਲੀ ਪਈ, ਆਥਣੇ ਦੇਖਾਂਗੇ ਰਮਾ ਲਵਾਂਗੇ। ਸਾਡੇ ਤਾਂ ਇੱਧਰ ਇੰਨੇ ਥਾਂ 'ਚ ਨਾ ਕੱਖ ਬਾਹਲੇ ਹੁੰਦੇ ਨੇ, ਬਾੜੀ ਐ ਰੋਜ਼ ਕੱਖਾਂ ਨਾਲ ਭਰੀ ਆ।
ਲੋ ਜੀ, 8:15 ਦਾ ਟਾਈਮ ਹੈ। ਆਪਾਂ ਉਧਰੋਂ ਨਿਬੇੜਿਆ ਏ, ਘਿਓ ਘੂ ਬਣਾਇਆ ਏ, ਸਾਂਭ ਆਏ, ਭਾਂਡੇ ਮਾਂਜ ਆਏ ਘਿਓ ਬਣਾ ਕੇ। ਗੁਰਮਨ ਨੇ ਬਣਾਤਾ ਸੀ ਘਿਓ, ਬਣਾ ਕੇ ਮੈਂ ਸਾਂਭ ਆਈ। ਤੇ ਪੁਣ ਕੇ ਮੈਂ ਸਾਂਭ ਕੇ ਹੁਣ ਨਵਾਉਣੀ ਮੱਝਾਂ, ਬਸ ਤਿੰਨ ਕੁ ਰਹਿ ਗਈਆਂ। ਅੱਧੀਆਂ ਮੱਝਾਂ ਨਵਾਤੀਆਂ, ਅੱਧੀਆਂ ਰਹਿ ਗਈਆਂ। ਤੇ ਮੈਂ ਮੋਟਰ ਵਾਲਾ ਪਾਣੀ ਤਾਂ ਨਹੀਂ ਛੱਡਦੀ, ਟੂਟੀ ਵਾਲਾ ਹੀ ਛੱਡਿਆ ਹੋਇਆ ਆ, ਕਿਉਂਕਿ ਫਿਰ ਉਹ ਜਿਹਾ ਬਾਹਲਾ ਪਾਣੀ ਆ ਮੋਟਰ ਸਾਡੇ ਵਾਲੇ। ਟੈਂਕੀ ਭਰ ਕੇ ਟੈਂਕੀ 'ਚ ਹੀ ਮੱਝਾਂ ਨਵਾ ਲੈਣਾ ਤਾਜ਼ੇ ਪਾਣੀ ਦੀਆਂ। ਇੱਕ ਟੈਂਕੀ ਨਾਲ ਨੇ ਮੱਝਾਂ ਨਵਾਏ ਜਾਂਦੇ ਨੇ, ਬਾਥਰੂਮ ਸਾਫ਼ ਹੋ ਜਾਂਦੇ ਨੇ, ਕੱਪੜੇ ਧੋਤੇ ਜਾਂਦੇ ਨੇ, ਸਾਰੇ ਨਹਾ ਲੈਣੇ ਆ। ਫਿਰ ਅਸੀਂ ਥੋੜਾ ਜਿਹਾ ਪਾਣੀ ਪਾ ਕੇ ਰੱਖ ਲੈਣਾ ਟੈਂਕੀ 'ਚ, ਜਿਵੇਂ ਵਰਤਣ ਨੂੰ ਫਿਰ ਆਥਣੇ ਭਰਦੇ ਹਾਂ ਮੱਝਾਂ ਦਾ ਪਾਣੀ ਪੂਣੀ ਪਿਆਉਣ ਵੇਲੇ, ਨਹਾਉਣ ਵੇਲੇ, ਕਿਉਂਕਿ ਠੰਡੇ ਪਾਣੀ ਨਾਲ ਵਧੀਆ ਨਹਾਤੇ ਜਾਂਦਾ। ਅੱਜ ਕੈਮਰਾਮੈਨ ਬਦਲਿਆ ਹੋਇਆ, ਅੱਜ ਕੈਮਰਾਮੈਨ ਪ੍ਰਭਲੀਨ ਹੈ। ਹੈਂ ਪ੍ਰਭਲੀਨ? ਲੋ ਜੀ, ਆਪਾਂ ਮੱਝਾਂ ਨਵਾ ਦਿੱਤੀਆਂ, ਖੁਰਲੀਆਂ ਸਾਫ਼ ਕਰਕੇ ਕੱਖ ਪਾ ਦਿੱਤੇ ਨੇ, ਦੁਬਾਰੇ ਦਾ ਸੰਭਰ ਦਿੱਤਾ। ਹੁਣ ਵਾਰੀ ਆ ਗਈ ਲਾਸਟ ਤੇ। ਭੈਣਾਂ ਕੱਪੜੇ ਧੋਂਦੀਆਂ ਨੇਗੀਆਂ ਤੇ ਜੇ ਭੈਣਾਂ ਦੀ ਮਸ਼ੀਨ ਹੋਵੇ ਫਿਰ ਉਹ ਚੱਲਦੇ ਕੰਮ ਕਰਦੀਆਂ ਕਰਦੀਆਂ ਧੋ ਦਿੰਦੇ ਨੇ। ਮੇਰੇ ਵਾਂਗੂ ਨਾ ਮੈਂ ਮੱਝਾਂ ਨਵਾ ਲੈਂਦੀ ਹੁੰਦੀ ਸੀ, ਨਾ ਮਸ਼ੀਨ 'ਚ ਕੱਪੜੇ ਪਾ ਦਿੰਦੀ ਹੁੰਦੀ ਸੀ। ਤੇ ਹੁਣ 3-4 ਦਿਨ ਹੋ ਗਏ ਮੇਰੀ ਮਸ਼ੀਨ ਹੋਈ ਪਈ ਹੈ ਜੀ ਖਰਾਬ ਕੱਪੜਿਆਂ ਵਾਲੀ, ਤੇ ਉਹ ਧਰੀ ਹੋਈ ਹੈ ਮਿਸਤਰੀ ਦੀ ਦੁਕਾਨ ਤੇ। ਹੁਣ ਮੈਂ ਕੱਪੜੇ ਹੱਥੀਂ ਧੋਣੀ ਆ ਤੇ ਮੈਂ ਥੋੜਾ ਜਿਹਾ ਸਰਫ ਪਾ ਕੇ ਪਹਿਲਾਂ ਕੱਪੜੇ ਪਾਣੀ 'ਚ, ਸਰਫ 'ਚ ਭਿਉਂ ਲਏ, ਕਿਉਂਕਿ ਮੈਲ ਤਾਂ ਅੱਜ ਕੱਲ੍ਹ ਹੁੰਦੀ ਨਹੀਂ। ਇੱਕ ਇੱਕ ਸੂਟ ਸਵੇਰੇ ਹੋ ਜਾਂਦਾ, ਇੱਕ ਇੱਕ ਸ਼ਾਮ ਨੂੰ ਹੋ ਜਾਂਦਾ। ਇੰਨਾ ਹਨਾ, ਆਪਾਂ ਕਿਹੜਾ ਗਾਰੇ ਵਾਲਾ ਕੰਮ ਕਰਦੇ ਹਾਂ। ਸਰਦਾਰ ਜੀ ਦੇ ਕੱਪੜਿਆਂ 'ਚ ਵੱਧ ਮੈਲ ਹੁੰਦੀ, ਉਹ ਪਹਿਲਾਂ ਮੈਂ ਅਲੱਗ ਬੁਰਸ਼ ਲਾ ਕੇ ਧੋ ਕੇ ਫੇਰ ਇਹ 'ਚ ਡੋਬ ਤੇ, ਤੇ ਹੁਣ ਫੇਰ ਦੁਬਾਰੇ ਉਹ ਕਰ ਦੂੰਗੀ। ਤੇ ਅੱਗੇ ਹਨਾ ਟਾਈਮ ਵਧੀਆ ਸੀਗਾ ਤੇ ਹੱਥੀਂ ਕੱਪੜੇ ਧੋਣੇ ਹੁੰਦੇ, ਕੋਈ ਬਿਮਾਰੀ ਵੀ ਨਹੀਂ ਸੀ ਲੱਗਦੀ, ਕਿਉਂਕਿ ਬਾਡੀ ਦੀ ਵਰਜਿਸ਼ ਹੁੰਦੀ ਹਨਾ, ਤੇ ਥਾਪਾ ਚੱਲਦਾ। ਤੇ ਅੱਗੇ ਭੈਣਾਂ ਨਹਿਰਾਂ ਤੇ ਕੱਪੜੇ ਧੋਣ ਜਾਂਦੀਆਂ ਦੋ ਦੋ ਤਿੰਨ ਤਿੰਨ ਦਿਨਾਂ ਦੇ, ਤੇ ਥਾਪਾ ਚੱਲਦਾ ਉੱਥੇ ਹਨਾ। ਤੇ ਹੁਣ ਤਾਂ ਥਾਪਾ ਬਸ ਆਪਾਂ ਇੱਕ ਪੋਚਾ ਜਿਹੜਾ ਲਾਉਣੇ ਆਗੇ, ਉਹ ਤੇ ਲਾਉਣੇ ਆਗੇ। ਤੇ ਅੱਜ ਮੈਂ ਨਾ, ਹੁਣ ਮੈਂ ਜਿੱਦਣ ਮੇਰੀ ਮਸ਼ੀਨ ਖਰਾਬ ਹੋਈ ਹੈ, ਸਾਬਣ ਲਾ ਕੇ ਤੇ ਥਾਪੇ ਨਾਲ ਕੱਪੜੇ ਕੁੱਟ-ਕੁੱਟ ਧੋਣੇ ਆ।
ਬਹੁਤ ਵਧੀਆ ਲੱਗਦਾ ਹੱਥੀਂ ਕੱਪੜੇ ਧੋਣਾ। ਤੇ ਜਿੱਦੇ ਮਸ਼ੀਨ ਸਾਮਰ ਗਈ, ਚਲ ਮਸ਼ੀਨ 'ਚ ਧੋ ਲਿਆ ਕਰਾਂਗੇ। ਵਧੀਆ ਇੱਕ ਦਿਨ ਜੇ ਮੈਨੂੰ ਔਖਾ ਲੱਗਿਆ, ਤੇ ਪਹਿਲਾਂ ਜਦੋਂ ਮੈਂ ਮਸ਼ੀਨ ਲਿਆਂਦੀ ਆ ਉਦੋਂ ਵੀ, ਤੇ ਮੈਨੂੰ ਨਾ ਸੁਭਾਅ ਜਿਹਾ ਹੋਇਆ ਕਰੇ ਕੱਪੜੇ ਧੋਣ ਦਾ, ਵੀ ਮੈਂ ਮਸ਼ੀਨ 'ਚ ਕਿਵੇਂ ਪਾਵਾਂ, ਮੈਨੂੰ ਹੱਥੀਂ ਧੋਣ ਦਾ ਸੁਭਾਅ ਹੈਗਾ। ਤੇ ਪਹਿਲਾਂ ਮੈਂ ਮਸ਼ੀਨ 'ਚ ਮਸਾਂ ਸੁਭਾਅ ਪਾਇਆ ਸੀ, ਹੁਣ ਮੈਨੂੰ ਇੱਕ ਦਿਨ ਔਖੇ ਲੱਗੇ ਹੱਥੀਂ ਕੱਪੜੇ ਧੋਣੇ, ਕਿਉਂਕਿ ਐਸ ਮਾਰ ਕੇ ਮਸਲੇ ਜਾਂਦੇ ਨੇ ਹਨਾ, ਜਿੱਥੇ ਮੈਲ ਜੀ ਹੁੰਦੀ ਹੈਗੀ, ਮੁੜਕਾ ਜਿਹਾ ਜੰਮ ਜਾਂਦਾ ਹੈਗਾ। ਬਹੁਤ ਵਧੀਆ ਲੱਗਦਾ ਗੱਲ ਕਰ। ਹੁਣ ਜਦੋਂ ਆਪਾਂ ਸਾਰੇ ਕੰਮ ਮਸ਼ੀਨਰੀ ਤੇ ਹੋ ਗਏ, ਬਿਜਲੀ ਤੇ ਹੋ ਗਏ ਹਨਾ, ਹੋਰ ਔਖਾ ਲੱਗਦਾ ਉਨਾ ਹੀ ਸਰੀਰ, ਜਿੰਨੀਆਂ ਸਹੂਲਤਾਂ ਹੋਈ ਜਾਂਦੀਆਂ ਨੇ ਉਨਾ ਹੀ ਸਰੀਰ ਬੇਕਾਰ ਹੋਈ ਜਾਂਦਾ ਹੈਗਾ। ਤੇ ਮੈਂ ਚਾਹੁੰਦੀ ਹਾਂ ਵੀ ਜੇ ਹਫਤੇ ਵਿੱਚ ਦੀ ਵੀ ਦੋ ਵਾਰੀ ਆਪਾਂ ਕੱਪੜੇ ਹੱਥੀਂ ਧੋ ਲਈਏ, ਕੱਪੜਿਆਂ ਥਾਪਾ ਥੁੱਪਾ ਲਾ ਕੇ, ਬੁਰਸ਼ ਬਰਸ਼ ਲਾ ਕੇ ਨਾ, ਕੱਪੜੇ ਨੂੰ ਸਵਾਇਆ ਰੂਪ ਚੜ੍ਹ ਜਾਂਦਾ ਗਾ। ਮਸ਼ੀਨ ਤਾਂ ਬਸ ਇੱਕ ਕਾਟਨ ਦੇ ਕੱਪੜੇ ਹੁੰਦੇ ਨੇ, ਕਿੱਥੇ ਆਪਾਂ ਕੱਲਾ ਕੱਲਾ ਕੱਪੜੇ ਧੋਣਾ, ਕਿੱਥੇ ਵਿੱਚ ਹੀ ਹਨਾ ਰੰਗ ਵਾਲੇ ਵਿੱਚ ਹੀ ਸਾਰੇ ਧੋਣੇ। ਤੇ ਆਪਣੇ ਭੈਣਾਂ ਦੇ ਕੱਪੜੇ ਵੀ ਤਾਂ ਹੀ ਪਾਟਦੇ ਨੇ, ਕਿਉਂਕਿ ਆਪਾਂ ਆਹ ਗਰਮੀਆਂ 'ਚ ਕੱਚੀ ਜਿਹੀ ਕਾਟਨ ਲੈ ਕੇ ਸਿਲਾਈ ਕਰਾ ਲੈਣੇ ਆ, ਤੇ ਮਸ਼ੀਨ 'ਚ ਤਾਂ ਉਹ ਚਾਰ ਧੋਣੀ ਚੱਲਦੀ ਹੈਗੀ। ਬਸ ਇੱਕ ਆਪਾਂ ਲੈ ਧੋ ਲਾਣੇ ਆ, ਮਸ਼ੀਨ ਤਾਂ ਕੋਈ ਕੰਮ ਨਹੀਂ ਹੈਗਾ ਵਧੀਆ, ਜੋ ਸਰਦਾ ਨਹੀਂ ਆਪਾਂ ਨੂੰ, ਆਪਾਂ ਧੋ ਲਾਣੇ ਆ। ਪਤਾ ਨਹੀਂ ਕੀ ਗੱਲ, ਹੁਣ ਕੰਮ ਹੀ ਬਹੁਤ ਵੱਧ ਗਿਆ। ਪਹਿਲਾਂ ਨਾ ਬੁੜੀਆਂ ਖੇਤ ਦਾ ਕਰਾ ਲੈਂਦੀਆਂ ਸੀ ਨੇ ਘਰ ਦਾ, ਹੁਣ ਤਾਂ ਘਰ ਦਾ ਹੀ ਨਹੀਂ ਠੀਕ ਆਉਂਦਾ। ਪਤਾ ਨਹੀਂ ਕੀ ਕੰਮ ਹੀ ਵੱਧ ਗਏ, ਇੱਕ ਬੱਚਿਆਂ ਦਾ ਹੀ ਵੱਧ ਗਿਆ ਕੰਮ ਸੁੱਖ ਨਾਲ। ਅੱਗੇ ਬੱਚੇ ਸਰਕਾਰੀ ਸਕੂਲ 'ਚ 8-9 ਵਜੇ ਜਿਹੇ ਜਿਹੇ ਹੁੰਦੇ ਪਾ ਕੇ ਤੁਰ ਜਾਂਦੇ, ਹੁਣ ਸਕੂਲ ਵਾਲੀਆਂ ਵੈਨਾਂ ਸੁਨੇਹਾ ਆਉਂਦੀਆਂ ਨੇ ਮਾਵਾਂ ਨੂੰ ਹਨਾ, ਤਿਆਰ ਕਰਨਾ, ਸੌ ਟਿਫਨ ਤਿਆਰ ਕਰਨਾ। ਅੱਗੇ ਸਰਕਾਰੀ ਸਕੂਲਾਂ 'ਚ ਜਾਂਦੇ, ਅੱਧੀ ਛੁੱਟੀ ਆ ਕੇ ਰੋਟੀ ਘਰੇ ਖਾਂਦੇ, ਬਹੁਤ ਕੰਮ ਘੱਟਦਾ ਸੀ, ਉਹੀ ਚੱਲ ਖੇਤ ਕਰਾ ਲੈਂਦੇ। ਹੁਣ ਸਾਰਾ ਦਿਨ ਕੰਮ ਨਹੀਂ ਠੀਕ ਆਉਂਦੇ। ਮੈਨੂੰ ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਫੀਲ ਹੋ ਰਿਹਾ ਜੇ ਥਾਪਾ ਲੱਗਦਾ ਕੱਪੜਿਆਂ ਤੇ। ਲੋ ਜੀ, ਜਿਹੜਾ ਟਾਈਮ ਆ ਦੁਪਹਿਰ ਦਾ ਹੋ ਗਿਆ, ਤੇ ਤੁਹਾਨੂੰ ਪਤਾ ਹੀ ਹੈ ਭੈਣਾਂ ਨੂੰ ਬੱਚਿਆਂ ਨੂੰ ਛੁੱਟੀਆਂ ਨੇ, ਹਰ ਰੋਜ਼ ਨਾ ਰੋਜ਼ ਕੁਛ ਨਾ ਕੁਛ ਬੱਚੇ ਮੰਗਦੇ ਨੇਗੇ। ਤੇ ਆਪਾਂ ਬਣਾਉਣਾ ਜੀ ਨੂਣ ਵਾਲੀਆਂ ਸੇਵੀਆਂ। ਮੈਂ ਟਮਾਟਰ ਕਿਹਾ ਸੀ ਵਿੱਚ ਪਾਉਣ ਨੂੰ, ਬੱਚੇ ਕਹਿੰਦੇ ਟਮਾਟਰ ਨਹੀਂ ਪਾਉਣਾ। ਤੇ ਆਪਾਂ ਜੀਰਾ ਭੁੰਨ ਰਹੇ ਹਾਂ ਦੇਸੀ ਘਿਓ ਦੇ ਵਿੱਚ, ਪਿਆਜ਼ ਤੇ ਜੀਰਾ ਭੁੱਜ ਰਿਹਾ ਇੱਧਰ। ਤੇ ਉਧਰ ਨਾ ਮੈਂ ਗੈਸ ਤੇ ਪਾਣੀ ਧਰ ਕੇ ਆਈ ਹਾਂ, ਮੈਂ ਛੇਤੀ ਕੰਮ ਨਿਬੜ ਜੂ। ਧੁੱਪ ਅੱਜ ਬਹੁਤ ਹੀ ਤਿੱਖੀ ਧੁੱਪ ਆ ਗਈ, ਅੱਜ ਬਹੁਤ ਹੀ ਤਿੱਖੀ ਧੁੱਪ ਆ ਗਈ। ਤੇ ਉਹਨਾਂ ਨੂੰ ਥੱਲੇ ਤੋਰ ਦੀ ਵੀ। ਚਲ ਮੈਨੂੰ ਤਾਂ ਬਿੰਦੇ ਬਿੰਦੇ ਗੇੜੇ ਲਾਉਣੇ, ਫਿਰ ਭਾਂਡਿਆਂ ਤੇ ਥੱਲੇ ਜਾ ਕੇ ਖਾਇਓ ਬਣੀ ਜਾਂਦੀ ਹੈ।
ਉੱਤੇ ਬਹਿ ਕੇ ਖਾਵਾਂਗੇ।
ਆਪਦੇ ਲੈ ਜਿਓ ਚੱਕ ਕੇ।
ਮੈਨੂੰ ਵੀ।
ਲੋ ਜੀ, ਮੈਂ ਪਾਣੀ ਉਧਰ ਉਬਾਲ ਕੇ ਲਿਆਈ ਆਂਗੀ।
ਲੈ।
ਤੇ ਆਪਾਂ ਜ਼ਿਆਦਾ ਨਹੀਂ ਭੁੰਨਦੇ ਹੈਗੇ, ਕਿਉਂਕਿ ਫਿਰ ਮੱਚੇ ਜਿਹੇ ਬੁਰੇ ਲੱਗਦੇ ਨੇ ਪਿਆਜ਼। ਥੋੜੇ ਜਿਹੇ ਭੁੰਨਾਂਗੇ ਆਪਾਂ। ਸਵਾਦ ਅਨੁਸਾਰ ਪਾਵਾਂਗੇ ਇਹਦੇ ਵਿੱਚ ਨੂਣ, ਹਾਂ, ਮਿਰਚ ਤੇ ਜੀਰਾ ਪਹਿਲਾਂ ਪਾ ਦਿੱਤਾ ਸੀ। ਲਾਲ ਮਿਰਚ ਪਾਉਂਦੇ ਨਹੀਂ, ਕਾਲੀ ਪਾ ਦਿੱਤੀ ਸੀਗੀ। ਔਰ ਸਬਜ਼ੀਆਂ ਵੀ ਪੈ ਜਾਂਦੀਆਂ ਨੇ ਇਹ 'ਚ, ਸ਼ਿਮਲਾ ਮਿਰਚ, ਟਮਾਟਰ। ਬੱਚੇ ਕਹਿੰਦੇ ਬਸ ਹੁਣ ਕਰਨਾ। ਤੇ ਆਪਾਂ ਬਸ ਇੱਕ ਗੇੜਾ ਇਸ ਤਰ੍ਹਾਂ ਦਵਾ ਦਾਂਗੇ। ਇਹ ਤਾਂ ਖਿੰਡਦੀਆਂ ਬਾਹਲੀਆਂ ਹੁੰਦੀਆਂ ਨੇ, ਬਹੁਤ ਇੱਕ ਖਿੰਡਦੀਆਂ। ਲੋ ਜੀ, ਇਹ 'ਚ ਉਬਾਲਿਆ ਹੋਇਆ ਪਾ ਦਾਂਗੇ ਹੁਣ ਪਾਣੀ, ਕਿਉਂਕਿ ਛੇਤੀ ਬਣ ਜਾਣਗੇ। ਹੁਣ ਮੈਂ ਚਾਹ ਵਾਲਾ ਪਾਣੀ ਲੈ ਕੇ ਆਉਣੀ ਆਂਗੀ। ਮਗਰ ਦੀ ਮਗਰ ਇੱਕ ਵਾਰੀ 'ਚ ਹੀ ਬਣ ਜਾਣਗੀਆਂ ਇਹ ਮੈਗੀ ਵਾਂਗੂ। ਇਹ ਜਿਹੜੀਆਂ ਆਪਣੀਆਂ ਘਰ ਵਾਲੀਆਂ ਸੇਵੀਆਂ ਹੁੰਦੀਆਂ ਨੇ ਹਨਾ, ਉਹ 'ਚ ਆਪਾਂ ਆਟਾ ਪਾ ਲੈਣੇ। ਇਹ ਇਕੱਲੇ ਮੈਦੇ ਦੀਆਂ ਨੇਗੀਆਂ, ਅਸੀਂ ਬਣੀਆਂ ਬਣਾਈਆਂ ਲੈ ਲੈਣਾ ਹਨਾ। ਘਰੇ ਕੌਣ ਮਾਰੇ ਮੱਥਾ ਹਨਾ ਵੱਟਣ ਤੇ, ਤੇ ਉਦੋਂ ਫਿਰ ਬੰਦਿਆਂ ਨੂੰ ਖੇਤ ਕੰਮ ਹੁੰਦਾ, ਬੁੜੀਆਂ ਤੋਂ ਇੰਨੀ ਜਿੰਦੀ ਜੁੰਦੀ ਫਿਰਦੀ ਨਹੀਂ ਹੈਗੀ। ਸੇਰ ਦੋ ਸੇਰ ਤਾਂ ਵੱਟੀਆਂ ਜਾਂਦੀਆਂ ਨੇਗੀਆਂ, ਤੇ ਬੱਚੇ ਨੂਣ ਵਾਲੀਆਂ ਇਹ ਖਾ ਲੈਂਦੇ ਨੇਗੇ। ਅਸੀਂ ਮੁੱਲ ਹੀ ਲੈ ਲੈਣੇ ਆਂਗੇ। ਤੇ ਹੁਣ ਗੁਰਮਨ ਹੋਰ ਪਾਵਾਂ ਕਿ ਬਹੁਤ ਨੇ ਪੁੱਤ?
ਪਤਾ ਨਹੀਂ।
ਬਹੁਤ ਹੋਣਗੇ ਨਾ? ਤਿੰਨੇ ਹੀ ਹੋ ਤੁਸੀਂ ਖਾਣ ਵਾਲੇ, ਵਾਧੂ ਨੇ ਤਾਂ। ਚਲੋ ਜੀ, ਇਹਨੂੰ ਪੱਕ ਜਾਣ ਦੇ, ਮੈਂ ਪਾਣੀ ਪਾ ਲਿਆਉਣੀ ਫਿਰ। ਲੋ ਜੀ, ਮੈਗੀ ਬਣ ਕੇ ਆਪਣੀ ਹੋ ਗਈ ਹੈ ਤਿਆਰ। ਦੁਪਹਿਰੇ ਦਾ ਖਾਣਾ ਦਾਣਾ ਜਿਵੇਂ ਵੀ ਮਰਜ਼ੀ ਖਾ ਲੈਣ। ਸੌਸ ਪਾ ਕੇ ਵੀ ਵਧੀਆ ਲੱਗਦੀ ਹੈ, ਦਹੀਂ ਨਾਲ ਵੀ ਵਧੀਆ ਲੱਗਦੀ ਹੈ।
ਦਹੀਂ?
ਕਿੰਨੇ ਕੁ ਪਾਵਾਂ ਪ੍ਰਭਲੀਨ? ਹੋਰ ਪਵਾ ਲਈ ਫਿਰ, ਚੰਗਾ? ਰੱਜ ਲਈ ਹੁਣ। ਠੀਕ ਆ? ਹੋਰ ਪਵਾਉਣੀ ਹੋਈ, ਹੋਰ ਪਵਾ ਲਈ ਪੁੱਤ। ਠੰਡੀਆਂ ਹੋ ਜਾਣਗੀਆਂ, ਮੈਂ ਤਾਂ ਕਰਕੇ ਪਲੇਟਾਂ 'ਚ ਪਾਤੀਆਂ। ਇਹ ਤਾਂ ਘਿਓ ਨਾਲ ਹੀ ਵੱਧ ਵਧੀਆ ਬਣਦੀਆਂ ਨੇ। ਖਾਸਾ ਘਿਓ ਪਾਇਆ ਸੀ ਅੱਜ, ਬਹੁਤ ਵਧੀਆ ਬਣੀ। ਘਰ ਦਾ ਘਿਓ, ਘਰ ਦੀਆਂ ਸੇਵੀਆਂ। ਲੋ ਜੀ।
ਘਰ ਦੇ ਗੰਢੇ।
ਘਰ ਦੇ ਗੰਢੇ, ਗੰਢੇ ਵੀ ਅਸਮਾਨੀ ਚੜ੍ਹ ਗਏ। ਲੋ, ਚਮਚਾ ਲੈ ਲੈ ਪ੍ਰਭਲੀਨ।
ਲੈ ਲਿਆ।
ਬਹੁਤ ਤੇਜ਼ ਹੋ ਗਈ। ਮਿਰਚ ਵੀ ਘਰ ਦੀ ਹੋ ਗਈ, ਹਲਦੀ ਵੀ ਘਰ ਦੀ ਹੋ ਗਈ, ਪਰ ਮੈਂ ਇਹ ਚ ਪਾਉਂਦੀ ਨਹੀਂ ਹੁੰਦੀ। ਗੁਰਮਨ ਤਾਂ ਹਲਦੀ ਪਾ ਲੈਂਦੀ ਹੁੰਦੀ ਹੈ। ਥੋੜੀ ਜਿਹੀ ਪੀਲਕ ਚ ਹੋ ਜਾਂਦਾ, ਚੁਟਕੀ ਕੁ ਹਲਦੀ ਪਾਈ ਜਾਂਦੀ। ਚਲੋ ਜੀ, ਇਹਨਾਂ ਨੂੰ ਖਾ ਲੈਣ ਦਿਓ, ਮੈਂ ਧਰਦੀ ਹਾਂ ਹੁਣ ਚਾਹ, ਆਪਾਂ ਪੀਵਾਂਗੇ ਜੀ ਨਾਲ ਚਾਹ ਨਾਲ, ਫਿਰ ਮਿਲਦੇ ਹਾਂ।